ਕਲ ਰੈਸਟ ਹੋਈ ਸੀ ਮੈਂ ਹਾਂਜੀ ਕੀ ਕੁਝ ਮਿਲਿਆ ਇੰਨਾ ਤੋਂ 17.75 ਮਿਲੀਗ੍ਰਾਮ ਚਿੱਟਾ ਮਿਲਿਆ ਸੀ ਅੱਛਾ ਅੱਜ ਕੋਰਟ ਚ ਪੇਸ਼ ਕੀਤਾ ਤੇ ਜੱਜ ਸਾਹਿਬ ਦੇ ਤਿੰਨ ਦਿਨ ਦੀ ਪੁਸ਼ਰਮਾਨੀ ਮੰਗ ਕੇ ਇੱਕ ਦਿਨ ਦਾ ਪੁਸ਼ਰਮਾਨਾ ਮਿਲਿਆ ਸਾਨੂੰ ਜਿਹੜੇ ਇਸ ਇੰਨੀ ਕੁਆਂਟੀਟੀ ਵਾਲੇ ਪਹਿਲਾਂ ਪੁਲਿਸ ਤੋਂਰਚ ਚ ਪੇਸ਼ ਕਰਦੀ ਹੈ ਹਾਂਜੀ ਉਹਨਾਂ ਨੂੰ ਵੀ ਇੰਨਾ ਹੀ ਰਿਮਾਂਡ ਮਿਲਦਾ ਜਾਂ ਵੱਧ ਮਿਲਦਾ ਹੈ ਨਹੀਂ ਜੱਜ ਸਾਹਿਬ ਦੀ ਨਿਰਪੱਖਤਾ ਹੈ ਚਲ ਵੀਰਾਸਤ ਕੀ ਲੋਕੀ ਪੁਲਿਸ ਨੂੰ ਇੱਕ ਦਿਨ ਦਾ ਰਿਮਾਂਡ ਮਿਲਿਆ ਇਹ ਤਿੰਨ ਦਿਨ ਦਾ ਲਿਖਿਆ ਸੀ ਅੱਛਾ ਹੁਣ ਕਿੰਨੇ ਦਿਨ ਦਾ ਦਿੱਤਾ ਇੱਕ ਦਿਨ ਦਾ ਅੱਛਾ ਇਹ ਕਿੱਥੋਂ ਰੈਸਟ ਕੀਤਾ ਕੀਤਾ ਸੀ ਤਾਂ ਇਹ ਆਪਣਾ ਲਾੜਲੀ ਦੀ ਚੌਂਕਲੋ ਜਿਹੜਾ ਬਾਦਰ ਫਲਾਈ ਓਵਰ ਦੇ ਘੱਟ ਚੁੱਕ ਕੋਣ ਕੋਣ ਸੀ ਦਾ ਨਾਲੇ ਦੇ ਕੱਲੀ ਸੀਗੀ ਜੀ ਹੁਣ ਤਾਂ ਕੀ ਰਿਕਵਰ ਹੋਇਆ ਜੀ ਤੁਹਾਡੀ ਪੁੱਛਗਿੱਛ ਕੀ ਸਾਹਮਣੇ ਆਇਆ ਸਾਡੇ 17 ਪੌਣ 18 ਗ੍ਰਾਮ ਚਿੱਟਾ ਬਰਾਮਦ ਹੋਇਆ ਤੋਂ ਨਹੀਂ 24 ਘੰਟੇ ਤੋਂ ਉੱਤੇ ਸਮਾਂ ਹੋ ਗਿਆ ਕਾਰਨ ਕੀ ਆ ਐਡੇ ਸੁਰੱਖਿਆ ਪ੍ਰਬੰਧ ਕਿਉਂ ਕੀਤੇ ਗਏ ਆ ਅਸੀਂ ਤਾਂ ਕੋਈ ਸੁਰੱਖਿਆ ਪ੍ਰਬੰਧ ਨਹੀਂ ਕੀਤੇ ਇਸ ਤੋਂ ਨਾਰਮਲ ਆਇਆ ਤੁਹਾਡੇ ਮੀਡੀਆ ਦੇ ਆ ਇਕੱਠ ਹੋਇਆ ਅੱਛਾ ਜਦੋਂ ਇਹ ਫੜਿਆ ਸੀਗਾ ਤੁਸੀਂ ਇਹ ਵਰਦੀ ਪਾ ਰੱਖੀ ਸੀ ਇਹ ਬਗੈਰ ਵਿਦਆਊਟ ਵਰਦੀ ਚ ਸੀ ਵਰਦੀ ਪਈ ਸੀ ਜੀ ਨੋਟ ਵਰਦੀ ਮਨਜੀਤ ਜੀ ਹੁਣ ਤੱਕ ਪੁੱਛ ਵਿੱਚ ਲੇਡੀਜ਼ ਨੇ ਇਸ ਵਿੱਚ ਸੀ ਮਨਜੀਤ ਜੀ ਹੁਣ ਤੱਕ ਪੁੱਛ ਵਿੱਚ ਕੀ ਆਇਆ ਕੱਲ ਦੀ ਫੜੀ ਹੋਈ ਤੁਸੀਂ ਪਤਾ ਕਰਦੇ ਆ ਨਰਮਾਨ ਤੋਂ ਕੋਈ ਫਰਦਰ ਕਿੱਥੋਂ ਲੈ ਕੇ ਆਈ ਸੀ ਗਾਂ ਕਿਉਂ ਵੇਚਣਾ ਸੀ ਸਰ ਬੇਚਦੀ ਸੀ ਜਾਂ ਖਾਂਦੀ ਪਿੰਦੀ ਸੀ ਖੁਦ ਨਹੀਂ ਨੈਗੇਟਿਵ ਆਇਆ ਨਹੀਂ ਬੇਚਦੀ ਸੀ ਦੋ ਟੈਸਟ ਹੂੰ ਇਹ ਕਿੱਥੋਂ ਲੈ ਕੇ ਆਇਆ ਇਸ ਕੁਝ ਦੱਸਿਆ ਨਾ ਇਹੀ ਤਾਂ ਪਤਾ ਕਰਨਾ ਚਾਹੁੰਦਾ ਨਰਮਾਨ ਨੇ ਭਾਈ ਤਾਂ ਕੁਝ ਨਹੀਂ ਮੰਨੇ ਇਹ ਅਜੇ ਤੱਕ ਕੋਈ ਨਾਮ ਕੀ ਹੈ ਅਮਨਦੀਪ ਕੌਰ ਕਿੱਥੇ ਪੋਰਟੂਗੀ ਕਿੱਥੇ ਜੀ ਜੀ ਇਹ ਜ਼ਿਲ੍ਹਾ ਮਾਨਸਾ ਦਾ ਨੰਬਰ ਹੈ ਜੀ ਤੇ ਆਰਜੀ ਰਜਿਸਟ੍ਰੇਸ਼ਨ ਆਪਣੇ ਬੰਡੇ ਸੀ ਦੀ ਗੱਡੀ ਪ੍ਰਾਪਰਟੀ ਵਗੈਰਾ ਦੀ ਜਾਂਚ ਜੀ ਜੀ ਦੇ ਸਾਹਮਣੇ ਸਾਰੇ ਉੱਧਰ ਘੁੰਮ ਜੋ ਦੇਖਾਂਗੇ ਜੀ ਅੱਗੇ ਰਿਮਾਂਡ ਵਾਲੇ ਜੀ ਸਿੰਘੀ ਹਸਨ ਦਾ ਗੱਡੀ ਇਹਨਾਂ ਦੇ ਆਪ ਦੇ ਨਾਂ ਤੇ ਕਿਸੇ ਹੋਰ ਗੱਡੀ ਇਹਨਾਂ ਦੇ ਐਫੀਡਵਿਟ ਉਟਾਏ ਇਹਨਾਂ ਦੇ ਨਾਂ ਤੇ ਹਜੇ ਅੱਛਾ ਉਹ ਅਸੀਂ ਵੈਰੀਫਾਈ ਕਰਦੇ ਹਾਂ ਠੀਕ ਹੈ ਐਫੀਡਵਿਟ ਉੱਟੇਗਾ ਜਿਹਦੇ ਨਾਂ ਤੇ ਹੈ ਗੱਡੀ ਐਫੀਡਵਿਟ ਕਿਸ ਦੇ ਨਾਂ ਤੇ ਇਹਨਾਂ ਆਪਣੇ ਅਮਨਦੀਪ ਕੋਲ ਕੀ ਡਿਪਾਰਟਮੈਂਟ ਨੂੰ ਪਤਾ ਸੀ ਵੀ ਇਹਨਾਂ ਨੇ ਗੱਡੀ ਲਈ ਕਿਉਂਕਿ ਪੁਲਿਸ ਡਿਪਾਰ ਠੀਕ ਹੈ ਘਰੇ ਵੀ ਦਿੱਤੀਆਂ ਵਿਚੋਂ ਤਾਂ ਪਰ ਇਹਦੀ ਤੋਂ ਬਾਅਦ ਦੇਖਾਂਗੇ ਹੋਰ ਵੀ ਗੱਡੀ ਬਰਾਮਦ ਹੋਈ ਹੈ ਨਹੀਂ ਕੋਈ ਗੱਡੀ ਬਰਾਮਦ ਪਹਿਲਾਂ ਦੇਖੀ ਗੱਡੀ ਠੀਕ ਹੈ ਹੁਣ ਕਿੰਨੇ ਦਿਨਾਂ ਦਾ ਰਿਮਾਂਡ ਦਿੱਤਾ ਗਈ ਟੱਕਦੰਦਾ ਠੀਕ ਹੈ ਕੱਲ ਸ਼ਾਮ ਬਠਿੰਡਾ ਦੇ ਵਿੱਚ ਲੇਡੀ ਕਨਸਟੇਬਲ ਅਮਨਦੀਪ ਕੌਰ ਨੂੰ ਗ੍ਰਿਫਤਾਰ ਕੀਤਾ ਬਠਿੰਡਾ ਪੁਲਿਸ ਨੇ 17 ਗ੍ਰਾਮ ਹੈਰਵਿੰਦ ਨਾਲ ਇਹ ਲੇਡੀ ਕਨਸਟੇਬਲ ਦਾ ਜਿਹੜਾ ਨੰਬਰ ਸੀਗਾ 621 ਮਾਨਸਾ ਦਾ ਨੰਬਰ ਆ ਜੋ ਕਿ ਬਠਿੰਡਾ ਦੇ ਵਿੱਚ ਡਿਊਟੀ ਕਰ ਰਹੀ ਸੀਗੀ ਇਸ ਨੂੰ ਤੁਰੰਤ ਜਿਹੜਾ ਹੈ ਉਸ ਤੋਂ ਬਾਅਦ ਦੇ ਵਿੱਚ ਕਿਉਂਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਆ ਬਹੁਤ ਸਖਤ ਰਹਤਾ ਹੈ ਕਿ ਕੋਈ ਵੀ ਜਿਹੜਾ ਡਰੱਗਸ ਦੇ ਕੇਸ ਦੇ ਵਿੱਚ ਫੜਾਇਆ ਜਾਂਦਾ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਤੋਂ ਤੁਰੰਤ ਐਸਐਸਪੀ ਮਾਨਸਾ ਨੇ ਇਸ ਕੇਸ ਦੇ ਵਿੱਚ ਪੂਰਾ ਪ੍ਰੋਸੀਜਰ ਫਾਲੋ ਕਰਕੇ ਆਰਟੀਕਲ 311 ਦੇ ਤਹਿਤ ਇਹਨੂੰ ਨੌਕਰੀ ਤੋਂ ਡਿਸਮਿਸ ਕੀਤਾ। ਉਸ ਤੋਂ ਇਲਾਵਾ ਇਹਦੀਆਂ ਸਾਰੀਆਂ ਪ੍ਰਾਪਰਟੀਆਂ ਦੀ ਜਿਹੜੀ ਜਾਂਚ ਕੀਤੀ ਜਾ ਰਹੀ ਹੈ ਔਰ ਕਿਸੇ ਵੀ ਕਿਸਮ ਦੀ ਇਲੀਗਲ ਪ੍ਰਾਪਰਟੀ ਜੇ ਪਾਈ ਜਾਏਗੀ ਤਾਂ ਉਸ ਪ੍ਰਾਪਰਟੀ ਦੇ ਨਾਲ ਵੀ ਉਸੇ ਸ਼ਕਤੀ ਦੇ ਨਾਲ ਨਜਿੱਟਿਆ ਜਾਏਗਾ ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਨਜਿੱਟਦੀ ਆ ਰਹੀ ਹੈ ਪ੍ਰਾਪਰਟੀਆਂ ਦੇ ਨਾਲ। ਪੋਦੇ ਤੋਂ ਲਾਵਾ ਇਹਦੀ ਜਿਹੜੀ ਤਫਤੀਸ਼ ਹੈ ਇਸ ਕੇਸ ਤੇ ਪੂਰੀ ਡੂੰਘਾਈ ਦੇ ਨਾਲ ਐਸਐਸਪੀ ਬਟਿੰਡਾ ਨੂੰ ਬਹੁਤ ਸਖਤ ਹਦਾਇਤਾਂ ਕੀਤੀਆਂ ਗਈਆਂ ਕਿ ਇਹਦੀ ਪੂਰੀ ਡੂੰਘਾਈ ਨਾਲ ਤਫਤੀਸ਼ ਕੀਤੀ ਜਾਵੇ ਇਹਦੇ ਚ ਸਾਰੇ ਹੀ ਬੈਕਵਰਡ ਫਾਰਵਰਡ ਲਿੰਕੇਜਸ ਦੇਖੇ ਜਾਣ ਪਰ ਪੂਰੀ ਤਹਿ ਤੱਕ ਇਸ ਕੇਸ ਦੇ ਵਿੱਚ ਜਾਇਆ ਜਾਵੇ